ਅੱਡਾ ਤਾਂ ਬਹੁਤ ਪੁਰਾਣਾ ਜੇ, ਸਾਡੇ ਵੱਡਿਆਂ ਬਜ਼ੁਰਗਾਂ ਦਾ ਕੰਮ ਸੀ, ਗਾੜੀ ਬੱਚੇ ਸਿੱਖੇ ਆ। ਦੋਵੇਂ ਜੀ ਆਪਣਾ ਕਮਾਈ ਦਾ ਖਾਈ ਦਾ। ਆ ਚਾਈਨਾ ਨੇ ਜਦੋਂ ਦਾ ਕੰਮ ਹੀ ਖਰਾਬ ਕਰਤਾ ਜੇ। ਇਹ ਬਾਰਾਂ ਤਾਰੀ ਧਾਗਾ ਜੇ ਭਾਜੀ, ਬਾਰਾਂ ਤਾਰੀ ਧਾਗਾ ਵਰਤਿਆ ਜਾਂਦਾ ਜੇ। ਹਾਂ, ਇਹ ਸਭ ਨੂੰ ਵਧੀਆ ਧਾਗਾ, ਚਾਈਨਾ ਨੂੰ ਵੀ ਇਹ ਕੱਟੇਗਾ।
ਤੁਸੀਂ ਦੇਖ ਸਕਦੇ ਹੋ ਵੀ ਘਰਾਂ ਵਿੱਚ ਜਾ ਕੇ ਇਹਨਾਂ ਰੋਟੀ ਵੀ ਪਕਾਉਣੀ, ਪਾਣੀ ਪਕਾਉਣਾ ਹੁੰਦਾ ਅਤੇ ਹੱਥਾਂ ਡੋਰਾਂ ਦੇ ਨਾਲ ਜਿਹੜੇ ਨੇ ਹੱਥ ਜਿਹੜੇ ਨੇ ਵਿਚਾਰਿਆਂ ਦੇ ਕਿਸ ਤਰ੍ਹਾਂ ਹੋ ਗਏ ਨੇ। ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹੋ ਹੀ ਆ ਵੀ ਚਾਈਨਾ ਨੂੰ ਬਿਲਕੁਲ ਬੰਦ ਕਰਨੀ ਚਾਹੀਦੀ ਆ।
ਜਿਹੜੇ ਅੱਜ ਦੀ ਜਨਰੇਸ਼ਨ ਆ, ਉਹਨੂੰ ਇਹ ਚੀਜ਼ ਦਾ ਨਹੀਂ ਪਤਾ ਹੈਗਾ, ਠੀਕ ਹੈ ਜੀ। ਇਹਦਾ ਨੁਕਸਾਨ ਕੋਈ ਨਹੀਂ ਹੈਗਾ ਅਤੇ ਪੇਰੈਂਟਸ ਵੀ ਆਪਣੀ ਜ਼ਿੰਮੇਵਾਰੀ ਸਮਝਣ ਕਿ ਬੱਚਿਆਂ ਨੂੰ ਇਹੀ ਡੋਰ ਦੇਣ।
ਹੁਣ ਕਈ ਆਉਂਦੇ ਆਪਣੇ ਬੱਚਿਆਂ ਨੂੰ ਖੁਦ ਆਪ ਆਂਦੇ ਵੀ ਲੈ ਕੇ ਦੇਣੀ ਚਾਈਨਾ, ਉਹਨਾਂ ਨੂੰ ਕਰਨ ਵੀ ਬੰਦ ਕੀਤੀ ਜਾਵੇ। ਇਹਦਾ ਬਹੁਤ ਨੁਕਸਾਨ ਆ, ਤੁਹਾਨੂੰ ਪਤਾ ਹੀ ਆ, ਜਾਨਵਰ ਮਰਦੇ ਆ, ਬੰਦੇ ਮਰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਲੋਹੜੀ ਦਾ ਤਿਉਹਾਰ ਜਿਹੜਾ ਕਿ ਨੇੜੇ ਆ ਗਿਆ ਵਾ ਅਤੇ ਲੋਹੜੀ ਦੇ ਤਿਉਹਾਰ ਤੇ ਅਸੀਂ ਦੇਖਦੇ ਵੀ ਖਾਸ ਕਰਕੇ ਜਿਹੜਾ ਪਤੰਗਬਾਜ਼ੀ ਜਿਹੜੀ ਕੀਤੀ ਜਾਂਦੀ ਆ ਅਤੇ ਖਾਸ ਕਰਕੇ ਜਿਹੜੀ ਕਿ ਅੰਮ੍ਰਿਤਸਰ ਦੀ ਜਿਹੜੀ ਡੋਰ ਆ ਬਹੁਤ ਮਸ਼ਹੂਰ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਸਾਹਿਬ ਦੀਆਂ ਦਿਖਾ ਰਹੇ ਆ, ਜਿੱਥੇ ਕਿ ਇੱਕ ਔਰਤ ਵੱਲੋਂ ਪਿਛਲੇ ਕਈ ਸਾਲਾਂ ਤੋਂ ਜਿਹੜਾ ਕਿ ਡੋਰ ਲਾਉਣ ਦਾ ਕੰਮ ਕੀਤਾ ਜਾਂਦਾ ਵਾ। ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਜਿਹੜੇ ਮਰਦ ਹੁੰਦੇ ਨੇ ਜਾਂ ਜਿਹੜੇ ਆਦਮੀ ਨੇ ਉਹ ਡੋਰਾਂ ਲਾਉਂਦੇ ਨੇ, ਪਰ ਇਹ ਜਿਹੜੀ ਮਾਤਾ ਜੀ ਆ, ਤੁਸੀਂ ਦੇਖ ਸਕਦੇ ਹੋ ਵੀ ਇਹ ਪਿਛਲੇ ਕਈ ਸਾਲਾਂ ਤੋਂ ਡੋਰ ਲਗਾਉਣ ਦਾ ਕੰਮ ਕਰਦੇ ਨੇ। ਗੱਲਬਾਤ ਵੀ ਕਰਾਂਗੇ ਇਹਨਾਂ ਨਾਲ, ਪੁੱਛਾਂਗੇ ਵੀ ਇਹ ਕਿੰਨੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ ਅਤੇ ਡੋਰ ਲਾਉਣ ਦਾ ਜਿਹੜਾ ਇਹ ਕੰਮ ਆ ਕਰ ਕਿੱਥੋਂ ਇਹਨਾਂ ਨੇ ਸਿੱਖਿਆ। ਗੱਲਬਾਤ ਵੀ ਕਰਾਂਗੇ ਆਂਟੀ ਦੇ ਨਾਲ। ਅ, ਹਾਂਜੀ ਭੈਣ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ ਸਾਡੇ ਚੈਨਲ ਵਿੱਚ।
ਹਾਂਜੀ ਭਾਜੀ।
ਤੇ ਮੈਨੂੰ ਇਸ ਤੋਂ ਵੀ ਨਾਂ ਕੀ ਤੁਹਾਡਾ ਤੇ ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜਾ ਡੋਰ ਲਾਉਣ ਦਾ ਕੰਮ ਕਰਦੇ ਆ ਰਹੇ ਹੋ?
ਇਹ ਸਾਨੂੰ ਹੋ ਗਏ ਜੇ ਚਾਲੀ ਪੰਜਾਹ ਸਾਲ ਹੀ ਹੋ ਗਏ ਜੇ।
ਕੀ ਨਾਂ ਕੀ ਤੁਹਾਡਾ?
ਰਾਣੀ ਜੇ।
ਰਾਣੀ ਜੀ।
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਇਹ ਜਿਹੜਾ ਅੱਡਾ ਵਾ, ਤੁਸੀਂ ਇਹ ਕਿੰਨੇ ਸਾਲ ਪੁਰਾਣਾ ਅੱਡਾ ਵਾ ਤੇ ਇਹ ਕਿਹੜੀ ਜਗ੍ਹਾ ਤੇ ਜਿਹੜਾ ਤੁਸੀਂ ਇਹ ਅੱਡਾ ਲਾਉਂਦੇ?
ਅੱਡਾ ਤਾਂ ਬਹੁਤ ਪੁਰਾਣਾ ਜੇ, ਸਾਡੇ ਵੱਡਿਆਂ ਬਜ਼ੁਰਗਾਂ ਦਾ ਕੰਮ ਸੀ, ਗਾੜੀ ਬੱਚੇ ਸਿੱਖੇ ਆ।
ਤੇ ਸਾਡਾ ਤੇ ਇਹੋ ਕੰਮ ਸੀ ਰੋਟੀ ਰਾਟੀ ਬਣਾਉਣ ਦਾ ਹੀ, ਤੇ ਹੁਣ ਡਹਿ ਪਏ ਨਾਲ ਦੋਵੇਂ ਜੀ, ਆਪਣਾ ਕਮਾਈ ਦਾ ਖਾਈ ਦਾ। ਆ ਚਾਈਨਾ ਨੇ ਜਦੋਂ ਦਾ ਕੰਮ ਹੀ ਖਰਾਬ ਕਰਤਾ ਜੇ।
ਤੇ ਅਸੀਂ ਦੇਖਦੇ ਵੀ ਜ਼ਿਆਦਾਤਰ, ਮੈਂ ਜਿਵੇਂ ਗੱਲ ਕੀਤੀ ਵੀ ਡੋਰ ਜਿਹੜੀ ਹੁੰਦੀ ਨੇ ਜ਼ਿਆਦਾਤਰ ਆਦਮੀ ਜਿਹੜੇ ਨੇ ਉਹ ਲਾਉਂਦੇ ਨੇ, ਪਰ ਅਸੀਂ ਦੇਖਿਆ ਵੀ ਤੁਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਪੂਰੇ ਪੰਜਾਬ ਦੀ ਗੱਲ ਕਰੀਏ, ਤੁਸੀਂ ਇਕੱਲੇ ਜਿਹੜੇ ਔਰਤ ਜੇ ਜਿਹੜਾ ਤੁਸੀਂ ਡੋਰ ਲਾਉਣ ਦਾ ਕੰਮ ਕਰਦੇ ਹੋ। ਇਹ ਕੰਮ ਸਿੱਖਿਆ ਕਿੱਥੋਂ, ਫਿਰ ਕਿੰਨਾ ਕੁ ਮਿਹਨਤ ਕਰਨੀ ਪੈਂਦੀ ਕੰਮ 'ਚ?
ਇਹ ਸਾਡੇ ਤੇ ਸਾਨੂੰ ਤੇ ਸਾਡੇ ਵੱਡਿਆਂ ਨੇ ਦੱਸਿਆ ਜੇ।
ਅੱਛਾ, ਕਰ ਦਿਓ। ਅੱਛਾ।
ਹਾਂ, ਵੱਡਿਆਂ ਨੇ, ਸਾਡੇ ਬਜ਼ੁਰਗਾਂ ਨੇ ਦੱਸਿਆ।
ਹੂੰ
ਹੁਣ ਆਪਣੇ ਉਹ ਆਂਦੇ ਕਮਾਓ ਖਾਓ, ਉਹ ਵਿਚਾਰੇ ਹੁਣ ਚੱਲ ਵੱਸੇ ਆ, ਬੱਚੇ ਲਾ ਗਏ ਆਪੋ ਆਪਣੇ ਥਾਈਂ, ਹੁਣ ਕਮਾਈ ਦਾ ਆਪਣਾ ਖਾਈ ਦਾ।
ਹਾਂ, ਤੇ ਮੈਨੂੰ ਦੱਸੋ ਜੀ ਕਿ ਡੋਰ ਜਿਹੜੀ ਆ ਕਿੰਨੇ ਤਰ੍ਹਾਂ ਦੀ ਡੋਰ ਤੁਸੀਂ ਤਿਆਰ ਕਰਦੇ ਹੋ ਤੇ ਡੋਰ ਲਾਉਣ ਵਾਸਤੇ ਕਿੰਨੀ ਕੁ ਮਿਹਨਤ ਲਾਉਣੀ ਪੈਂਦੀ ਹੈ?
ਹਾਂ ਬਸ। ਮਿਹਨਤ ਤੇ ਬਹੁਤ ਅੰਕਲ ਵੇਖ ਲਓ ਲਾਉਣ ਡਿਆ, ਇੰਨਾ ਮਿਹਨਤ ਬਹੁਤ ਜ਼ਿਆਦੀ ਜੇ।
ਹੂੰ
ਹਾਂ, ਗਾਹਕ ਪੈਸਾ ਭਰ ਲੱਗਿਆ ਚੀਕ ਚੀਕ ਚੀਕਦਾ ਜੇ।
ਤੇ ਕਿਹੜੀ ਕਿਹੜੀ ਡੋਰ ਤਿਆਰ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਡੋਰ ਹੁੰਦੀ ਕਿੱਦਾਂ ਤਿਆਰ ਹੈ? ਕਿਉਂਕਿ ਲੋਕਾਂ ਨੂੰ ਪਤਾ ਨਹੀਂ ਆ, ਤੁਸੀਂ ਥੋੜ੍ਹਾ ਦੱਸ ਦਿਓ ਡੋਰ ਕਿਸ ਤਰ੍ਹਾਂ ਤਿਆਰ ਹੁੰਦੀ ਹੈ।
ਇਹ ਬਾਰਾਂ ਤਾਰੀ ਧਾਗਾ ਜੇ ਭਾਜੀ, ਬਾਰਾਂ ਤਾਰੀ ਧਾਗਾ ਵਰਤਿਆ ਜਾਂਦਾ ਜੇ।
ਹਾਂ
ਹਾਂ, ਇਹ ਸਭ ਨੂੰ ਵਧੀਆ ਧਾਗਾ, ਚਾਈਨਾ ਨੂੰ ਵੀ ਇਹ ਕੱਟੇਗਾ।
ਹਾਂ, ਤੇ ਮੈਨੂੰ ਇਸ ਵੀ ਜਦੋਂ ਦੀ ਚਾਈਨਾ ਡੋਰ ਆ ਗਈ ਆ, ਤੁਹਾਡਾ ਕੰਮਕਾਰ ਦਾ ਕਿੰਨਾ ਕੁ ਫਰਕ ਪੈ ਗਿਆ ਵਾ, ਗਾਹਕ ਕਿੰਨਾ ਕੁ ਮੁਸ਼ਕਲ ਆਉਂਦਾ ਤੁਹਾਨੂੰ ਇਹ?
ਹਾਂ ਹਾਂ, ਬਹੁਤ ਜ਼ਿਆਦਾ ਹੀ ਭਾਜੀ, ਬਹੁਤ ਜ਼ਿਆਦਾ ਹੀ। ਤੇ ਖੁਦ ਹੋਰ ਮਿਹਨਤ ਆਪਣੀ ਲੱਗ ਪਏ ਹਾਂ ਕਰਨ। ਆਹ ਹੁਣ ਮਾੜਾ ਮੋਟਾ ਚੱਲਿਆ ਜੇ ਐਤਕੀ ਕੰਮ, ਹੁਣ ਆਪਣੀ ਮਿਹਨਤ ਕਰਨ ਡਏ ਆ।
ਹੂੰ ਤੇ ਮੈਨੂੰ ਦੱਸੋ ਵੀ ਲੋਹੜੀ ਤੋਂ ਕਿੰਨੇ ਦਿਨ ਪਹਿਲਾਂ ਤੁਸੀਂ ਜਿਹੜਾ ਇਹ ਕੰਮਕਾਜ ਸ਼ੁਰੂ ਕਰ ਦਿੰਦੇ ਹੋ ਡੋਰ ਲਾਉਣ ਦਾ ਇਹ?
ਇਹ ਤੇ ਚੱਲਦਾ ਰਹਿੰਦਾ, ਦੁਕਾਨਾਂ ਦਾ ਮਾਲ ਆ ਆਪਣਾ, ਹੁਣ ਆਪਣਾ ਡਿਆ ਚੱਲਣ ਦੁਕਾਨਾਂ ਦਾ, ਬਾਰਾਂ ਮਹੀਨੇ ਹੈ ਕੰਮ ਦੁਕਾਨਾਂ ਦੁਕੂਨਾਂ ਦਾ।
ਪਰ ਮੈਂ ਜਿਵੇਂ ਗੱਲ ਕੀਤੀ ਵੀ ਅਸੀਂ ਦੇਖਦੇ ਵੀ ਜ਼ਿਆਦਾਤਰ ਆਦਮੀ ਜਿਹੜੇ ਉਹ ਡੋਰ ਲਾਉਂਦੇ ਨੇ, ਪਰ ਤੁਸੀਂ ਇਕੱਲੇ ਔਰਤ ਜਿਹੜਾ ਤੁਸੀਂ ਡੋਰ ਲਾਉਂਦਾ, ਚਲੋ ਵਧੀਆ ਗੱਲ ਆ, ਮਿਹਨਤ ਕਰਨੀ ਚਾਹੀਦੀ ਆਦਮੀ ਨੂੰ, ਬੰਦੇ ਨੂੰ ਹਮੇਸ਼ਾ ਮਿਹਨਤ ਕਰਨੀ ਚਾਹੀਦੀ ਆ। ਤੇ ਮੈਨੂੰ ਇਸ ਵੀ ਮੁਸ਼ਕਲਾਂ ਦਾ ਕਿੰਨਾ ਕੁ ਸਾਹਮਣਾ ਕਰਨਾ ਪੈਂਦਾ ਵਾ, ਸਵੇਰੇ ਇਸ ਵਕਤ ਕਿੰਨੇ ਕੁ ਵਜੇ ਉੱਠਣਾ ਪੈਂਦਾ ਵਾ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਸਵੇਰੇ ਉੱਠ ਜਾਈਦਾ ਸੀ ਤੇ ਛੇ ਵਜੇ ਉੱਠਦੇ ਜੇ, ਉੱਠ ਕੇ ਲੇਵੀ ਬਣਾਈ ਦੀ ਆ, ਫਿਰ ਰੋਟੀ ਬਣਾ, ਫਿਰ ਖਾ ਪੀ ਕੇ ਫਿਰ ਘਰੋਂ ਫਿਰ ਨਿਕਲੀਦਾ ਫਿਰ ਆਪਣੇ ਕੰਮ ਨੂੰ।
ਹੂੰ ਹੂੰ
ਅੱਠ ਵਜੇ ਨਿਕਲ ਆਈਦਾ ਇੱਥੇ ਨਹਿਰ ਤੇ। ਤੁਹਾਨੂੰ ਪਤਾ ਇੰਨੀ ਠੰਡ ਹੁੰਦੀ ਆ, ਧੁੰਦ ਪਈ ਹੁੰਦੀ, ਬੁਰੇ ਹਾਲ ਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜੇ ਲੋਕ ਨੇ ਮਿਹਨਤਕਸ਼ ਲੋਕ ਨੇ, ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਜਿਹੜੇ ਕਿ ਇਹ ਡੋਰ ਲਾਉਣ ਦਾ ਕੰਮ ਕਰਦੇ ਆ ਰਹੇ ਨੇ। ਮੈਂ ਤੁਹਾਨੂੰ ਆਂਟੀ ਜੀ ਦੇ ਹੱਥ ਵੀ ਦਿਖਾਊਂਗਾ, ਆਂਟੀ ਜੀ ਆਪਣੇ ਹੱਥ ਜ਼ਰੂਰ ਦਿਖਾਇਓ। ਤੁਸੀਂ ਦੇਖ ਸਕਦੇ ਹੋ ਵੀ ਘਰਾਂ ਵਿੱਚ ਜਾ ਕੇ ਇਹਨਾਂ ਰੋਟੀ ਵੀ ਪਕਾਉਣੀ, ਪਾਣੀ ਪਕਾਉਣਾ ਹੁੰਦਾ ਅਤੇ ਹੱਥ ਡੋਰਾਂ ਦੇ ਨਾਲ ਜਿਹੜੇ ਨੇ ਹੱਥ ਜਿਹੜੇ ਨੇ ਵਿਚਾਰਿਆਂ ਦੇ ਕਿਸ ਤਰ੍ਹਾਂ ਹੋ ਗਏ ਨੇ। ਮਿਹਨਤਕਸ਼ ਲੋਕ ਨੇ, ਨਹਿਰ ਦੇ ਬਿਲਕੁਲ ਕੰਢੇ ਜਿਹੜੇ ਕੰਮ ਕਰਦੇ ਨੇ, ਇੰਨੀ ਠੰਡ ਹੋਣ ਦੇ ਬਾਵਜੂਦ ਵੀ ਜਿਹੜਾ ਇਹ ਡੋਰ ਲਾਉਣ ਦਾ ਕੰਮ ਕਰਦੇ ਨੇ। ਤੇ ਮੈਨੂੰ ਇਹ ਦੱਸੋ ਵੀ ਤੁਹਾਡੇ ਹੱਥ ਦੀ ਜਿਹੜੀ ਬਣਾਈ ਹੋਈ ਡੋਰ ਕਿੱਥੇ ਕਿਹੜੀ ਜਗ੍ਹਾ ਜਾਂਦੀ ਹੈ?
ਬੜੀ ਬੜੀ ਦੂਰੋਂ ਆਉਂਦੇ ਜੇ, ਕੋਈ ਬਠਿੰਡਿਓਂ ਆਉਣ ਡਿਆ, ਕੋਈ ਫਿਰੋਜ਼ਪੁਰੋਂ ਆਉਣ ਡਿਆ, ਪਤਾ ਨਹੀਂ ਕਿੱਥੇ ਕਿੱਥੇ ਜਾਣ ਡਈ ਆ ਡੋਰ।
ਹੂੰ ਠੀਕ ਹੈ।
ਹਾਂਜੀ,
ਤੇ ਮੈਨੂੰ ਦੱਸੋ ਵੀ ਇੱਥੇ ਕਾਰੀਗਰ ਵੀ ਲੱਗੇ ਨੇ ਜਾਂ ਤੁਸੀਂ ਦੋਵੇਂ ਜੀ ਕੰਮ ਕਰਦੇ ਜੀ ਨਾਲ?
ਦੋਵੇਂ ਜੀ ਕਰਦੇ ਆ। ਛੋਟਾ ਮੁੰਡਾ ਬੇਟਾ ਉਹ ਗਿਆ ਆਪਣੀ ਭੈਣ ਕੋ ਗਿਆ।
ਹਾਂ,
ਹਾਂ, ਹੁਣ ਅਸੀਂ ਅੱਜ ਤੇ ਦੋਵੇਂ ਜੀ ਕਾਬੂ ਆਏ ਆ।
ਆਪ ਹੀ ਡਏ ਮਿਹਨਤ ਕਰਨ।
ਤੇ ਮੈਨੂੰ ਇਸ ਤੋਂ ਵੀ ਲੋਹੜੀ ਦੀ ਗੱਲ ਕਰੀਏ, ਪਹਿਲੀਆਂ ਲੋਹੜੀਆਂ ਨਾਲੋਂ ਇਸ ਵਾਰੀ ਲੋਹੜੀ ਦਾ ਕਿੰਨਾ ਕੁ ਕਰੇਜ਼ ਲੱਗਦਾ? ਕੀ ਲੱਗਦਾ ਵੀ ਇਹ ਕਿ ਜਿਹੜਾ ਡੋਰ ਦਾ ਕੰਮ ਜਿਹੜਾ ਤੁਹਾਡਾ ਵਧੂਗਾ, ਚਾਈਨਾ ਡੋਰ ਤੇ ਜਿਹੜੀ ਇਹ ਠੱਲ ਪਈ ਅੱਗੇ ਨਾਲੋਂ?
ਹਾਂਜੀ ਭਾਜੀ, ਐਤਕੀ ਲੱਗਦਾ ਵੀ ਚੱਲੇਗਾ, ਐਤਕੀ ਬਹੁਤ ਜ਼ਿਆਦਾ ਫਰਕ ਆ। ਕਿੰਨੀ ਸਖਤਾਈ ਆ, ਫੜ ਹੋਈ ਆ ਡੋਰ ਦੀ, ਐਤਕੀ ਚੱਲੇਗਾ ਇਹ ਕੰਮ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹੋ ਹੀ ਆ ਵੀ ਚਾਈਨਾ ਨੂੰ ਬਿਲਕੁਲ ਬੰਦ ਕਰਨੀ ਚਾਹੀਦੀ ਆ। ਆਪਣੀ ਅਸੀਂ ਕਮਾਈਏ ਖਾਈਏ, ਬਸ ਮਿਹਨਤ ਸਾਨੂੰ ਇਹੋ ਹੀ ਆ।
ਅਸੀਂ ਦੇਖਿਆ ਭੈਣ ਜੀ ਇੱਥੇ ਹੋਰ ਵੀ ਬੜੇ ਅੱਡੇ ਲੱਗੇ ਨੇ, ਤਿੰਨ ਚਾਰ ਅੱਡੇ ਲੱਗੇ ਨੇ, ਤੁਸੀਂ ਇਕੱਲੇ ਹੀ ਅ, ਜਿਹੜੇ ਇੱਥੇ ਬੈਠੇ ਹੁੰਦੇ ਹੋ ਡੋਰ ਲਵਾ- ਲਾ ਕੇ, ਤੇ ਕਦੀ ਇਹ ਮਨ 'ਚ ਵਿਚਾਰ ਨਹੀਂ ਹੁੰਦਾ ਵੀ ਇੰਨੀ ਮਿਹਨਤ ਕਰਦੇ ਆ ਪਰ ਮਿਹਨਤ ਦਾ ਜਿਹੜਾ ਫਲ ਜਿਹੜਾ ਉਹ ਨਹੀਂ ਪੂਰਾ ਮਿਲਦਾ?
ਹਾਂ, ਉਹ ਤਾਂ ਮਾਲਕ ਹੀ ਆ, ਫਲ ਦੇਵੇਗਾ, ਆਪੇ ਦੇਵੇਗਾ ਸਾਡੀ। ਹੈਂ, ਆਪਾਂ ਤਾਂ ਡਏ ਪੂਰੀ ਮਿਹਨਤ ਕਰਨ। ਹੂੰ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਖਾਸ ਕਰਕੇ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਅਸੀਂ ਇਹੋ ਬੇਨਤੀ ਆ ਵੀ ਬਸ ਚਾਈਨਾ ਨਾ ਆਵੇ ਵੀ, ਚਾਈਨਾ ਨੂੰ ਬੰਦ ਕੀਤਾ ਜਾਵੇ ਵੀ। ਹੁਣ ਕਈ ਆਉਂਦੇ ਆਪਣੇ ਬੱਚਿਆਂ ਨੂੰ ਖੁਦ ਆਪ ਆਂਦੇ ਵੀ ਲੈ ਕੇ ਦੇਣੀ ਚਾਈਨਾ, ਉਹਨਾਂ ਨੂੰ ਕਰਨ ਵੀ ਬੰਦ ਕੀਤੀ ਜਾਵੇ। ਇਹਦਾ ਬਹੁਤ ਨੁਕਸਾਨ ਆ, ਤੁਹਾਨੂੰ ਪਤਾ ਹੀ ਆ, ਜਾਨਵਰ ਮਰਦੇ ਆ, ਬੰਦੇ ਮਰਦੇ ਆ। ਹਾਂ, ਇਹ
ਤੇ ਮੈਨੂੰ ਇਸ ਵੀ ਚਾਈਨਾ ਡੋਰ ਦੇ ਆਉਣ ਦੇ ਨਾਲ ਕਿੰਨਾ ਕੁ ਕੰਮ ਕਰਦਾ ਫਰਕ ਪੈ ਗਿਆ? ਇਸੇ ਅੱਡੇ ਦੇ ਅੱਜ ਤੁਸੀਂ ਦੋਵੇਂ ਜੀ ਕੰਮ ਕਰਦੇ ਹੋ, ਜਦੋਂ ਨਹੀਂ ਸੀ ਚਾਈਨਾ ਡੋਰ ਆਈ ਉਦੋਂ ਇਸ ਅੱਡੇ ਤੇ ਕਿੰਨੇ ਲੋਕ ਕੰਮ ਕਰਦੇ ਹੁੰਦੇ ਸੀ?
ਕੰਮ ਹੈ ਹੀ ਨਹੀਂ ਭਾਜੀ, ਬੰਦ ਹੋ ਗਏ ਸੀ ਕੰਮ।
ਹੂੰ।
ਹਾਂ, ਆਹ ਹੁਣ ਚੱਲਿਆ ਜੇ ਕੰਮ। ਹਾਂ, ਉਹ ਵੀ ਆ ਬੈਨ ਲੱਗ ਗਿਆ ਨਾ ਹੁਣ, ਹੁਣ ਫੜ ਹੋਣ ਡਈ ਆ।
ਨਹੀਂ, ਜਦੋਂ ਜਦੋਂ ਨਹੀਂ ਸੀ ਚਾਈਨਾ ਡੋਰ ਹੈਗੀ ਸੀ ਉਦੋਂ ਕਿੰਨੇ ਆਦਮੀ ਇੱਥੇ ਕੰਮ ਕਰਦੇ ਸੀ ਅੱਡੇ ਤੇ, ਕਿੰਨੇ ਲੋਕ ਰੋਟੀ ਖਾਂਦੇ ਸੀ ਇੱਥੋਂ?
ਇੱਥੇ ਤਿੰਨ ਚਾਰ ਜਣੇ ਲੱਗੇ ਸੀ।
ਹੂੰ।
ਹਾਂ, ਇਹੋ ਮਿਹਨਤ ਕਰਦੇ ਆ। ਹਾਂ, ਪਹਿਲਾਂ ਤਾਂ ਬਥੇਰੇ ਹੁੰਦੇ ਸੀ, ਅਸੀਂ ਤੇ ਤੁਹਾਨੂੰ ਦੱਸਿਆ ਸੀ ਤੇ ਚਾਹ ਲੈ ਆ, ਰੋਟੀ ਲੈ ਆ, ਸਾਡਾ ਕੰਮ ਇਹੋ ਹੀ ਹੁੰਦਾ। ਹੁਣ ਸਾਨੂੰ ਖੁਦ ਜਦੋਂ ਦੀ ਆ ਚਾਈਨਾ ਨੇ ਫੜ ਕੇ ਸਤਿਆਨਾਸ਼ ਕਰਤੇ।
ਹਜ਼ਾਰਾਂ ਹੀ ਬੰਦੇ ਕੰਮ ਕਰਦੇ ਸੀ, ਹਜ਼ਾਰਾਂ ਹੀ ਬੰਦੇ।
ਹਾਂ, ਚਾਈਨਾ ਨੇ ਫੜ ਕੇ ਕੰਮ ਖਰਾਬ ਕਰਤਾ ਤੇ ਹੁਣ ਨਾਲ ਆਪਣੀ ਅਸੀਂ ਚਲੋ ਚੱਲ ਗਈ ਆ ਰੋਟੀ, ਵਧੀਆ ਮਹਾਰਾਜ ਸਾਨੂੰ ਦਵੇ ਤੇ ਡਏ ਹੁਣ ਆਪਣੀ ਕਮਾਉਣ ਡਏ, ਖਾਣ ਡਏ, ਚੱਲਣ ਡਿਆ ਕੰਮ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜੇ ਦੋਵੇਂ ਜੀ ਨੇ ਡੋਰ ਦਾ ਕੰਮ ਕਰਦੇ ਨੇ ਅਤੇ ਉਹਨਾਂ ਦਾ ਕਹਿਣਾ ਵੀ ਪਿਛਲੇ ਚਾਲੀ ਤੋਂ ਪੰਜਾਹ ਸਾਲ ਜਿਹੜਾ ਕੀ ਇਹ ਪੁਰਾਣਾ ਅੱਡਾ ਵਾ, ਪਰ ਜਦੋਂ ਦੀ ਮਾਰਕੀਟ ਵਿੱਚ ਚਾਈਨਾ ਡੋਰ ਆ ਗਈ ਆ, ਚਾਈਨਾ ਡੋਰ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਉਹਨਾਂ ਕੰਮ ਕਰਦਾ ਬਹੁਤ ਨੁਕਸਾਨ ਹੋ ਗਿਆ। ਤੁਸੀਂ ਦੇਖਦੇ ਸਕਦੇ ਹੋ ਵੀ ਦੋਵੇਂ ਜੀ ਇੱਕ ਦੂਜੇ ਦਾ ਹੱਥ ਵਟਾਉਂਦੇ ਨੇ, ਮਿਹਨਤਕਸ਼ ਲੋਕ ਨੇ, ਪਿਛਲੇ ਕਈ ਸਾਲਾਂ ਤੋਂ ਮਿਹਨਤ ਕਰਦੇ ਨੇ। ਆਂਟੀ ਜੀ ਵੀ ਅੰਕਲ ਜੀ ਦੇ ਨਾਲ ਕੰਮ ਕਰਦੇ ਨੇ। ਉਹਨਾਂ ਦਾ ਕਹਿਣਾ ਵੀ ਘਰਾਂ ਦੀਆਂ ਮਜਬੂਰੀਆਂ ਜਿਹੜੀਆਂ ਵਾ ਬੰਦੇ ਨੂੰ ਅ, ਕੰਮ ਕਰਨ ਵਾਸਤੇ ਘਰ ਘਰੋਂ ਬਾਹਰ ਲੈ ਆਉਂਦੀਆਂ ਨੇ। ਉਹਨਾਂ ਕਿਹਾ ਵੀ ਪਹਿਲਾਂ ਅਸੀਂ ਰੋਟੀ ਪਾਣੀ ਲੈ ਕੇ ਆਉਂਦੇ ਸੀ, ਕਿਉਂਕਿ ਇਸੇ ਅੱਡੇ ਤੇ ਪੰਦਰਾਂ ਤੋਂ ਵੀਹ ਜਿਹੜੇ ਲੋਕ ਸੀ, ਜਿਹੜੇ ਕਾਰੀਗਰ ਸੀ, ਉਹ ਕੰਮ ਕਰਦੇ ਸੀ ਤੇ ਅੱਜ ਜਿਹੜੇ ਨੇ ਸਿਰਫ ਇੱਥੇ ਗਿਣਤੀ ਦੇ ਜਿਹੜੇ ਕਿ ਦੋ ਤਿੰਨ ਹੀ ਜਿਹੜੇ ਪਰਿਵਾਰਕ ਮੈਂਬਰ ਰਹਿ ਗਏ ਨੇ, ਕਿਉਂਕਿ ਉੱਥੋਂ ਜਿਹੜੇ ਕਿ ਕੰਮਕਾਰ ਦੀ ਬੜੀ ਘਾਟ ਹੋ ਗਈ ਆ। ਜਦੋਂ ਦੀ ਮਾਰਕੀਟ 'ਚ ਚਾਈਨਾ ਡੋਰ ਆ ਗਈ ਆ, ਉਹਦੇ ਨਾਲ ਇਹਨਾਂ ਦਾ ਕੰਮਕਾਰ ਦਾ ਬਹੁਤ ਫਰਕ ਪੈ ਗਿਆ। ਗੱਲਬਾਤ ਵੀ ਕਰਾਂਗੇ ਬਾਬੂ ਜੀ ਦੇ ਨਾਲ ਤੇ ਉਹਨਾਂ ਨੂੰ ਪੁੱਛਾਂਗੇ ਵੀ ਕੀ ਹਾਲਾਤ ਕੀ ਨੇ ਜਦੋਂ ਦਾ ਚਾਈਨਾ ਡੋਰ ਮਾਰਕੀਟ ਵਿੱਚ ਆਈ ਆ। ਬਾਬੂ ਜੀ, ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਹੋ ਜਦੋਂ ਦੀ ਮਾਰਕੀਟ ਚਾਈਨਾ ਡੋਰ ਆ ਗਈ ਆ?
ਉਹ ਰੋਟ ਕੰਮ ਕਾਰ ਹੀ ਕੋਈ ਨਹੀਂ ਰਿਹਾ ਤੇ ਕਦੀ ਕਿਤੇ ਕੰਮ ਕਰ ਲਾ, ਕਦੀ ਕਿਤੇ ਕਰ ਲਾ, ਟਾਈਮ ਪਾਸ ਹੀ ਕਰਦੇ ਰਹੇ, ਕਦੀ ਕਿਤੇ ਨਾ ਕਦੀ ਕਿਤੇ।
ਹਾਂ। ਤੇ ਮੈਨੂੰ ਇਸ ਬਾਬੂ ਜੀ, ਜਦੋਂ ਨਹੀਂ ਸੀ ਚਾਈਨਾ ਡੋਰ ਆਈ ਉਦੋਂ ਕੀ ਹਾਲਾਤ ਸੀ, ਉਦੋਂ ਕੰਮਕਾਰ ਕਿੰਨਾ ਸੀ ਤੇ ਲੋਹੜੀ ਤੋਂ ਕਿੰਨੇ ਦਿਨ ਮਹੀਨੇ ਪਹਿਲਾਂ ਜਿਹੜਾ ਇਹ ਡੋਰ ਲਾਉਣ ਦਾ ਕੰਮ ਸ਼ੁਰੂ ਕਰ ਦਿੰਦੇ ਸੀ?
ਉਦੋਂ ਹੀ ਜਦੋਂ ਲੋਕੀ ਨੜੇ ਲਵਾਉਂਦੇ ਸੀ ਨਾ, ਦੀਵਾਲੀ ਤੋਂ ਪਹਿਲਾਂ ਅਸੀਂ ਬੰਦ ਕਰ ਦਿੰਦੇ ਹਾਂ, ਦੀਵਾਲੀ ਤੋਂ ਬਾਅਦ ਅਸੀਂ ਨੜੇ ਨਹੀਂ ਸੀ ਕਿਸੇ ਦੇ ਲਾਉਂਦੇ, ਆਪਣੀ ਡੋਰ ਲਾਉਂਦੇ ਹਾਂ।
ਆਪਣੀ ਡੋਰ ਲਾਉਂਦੇ ਨੇ।
ਹਾਂ
ਤੇ ਅਸੀਂ ਦੇਖਿਆ ਵੀ ਆਂਟੀ ਜੀ ਖੁਦ ਤੁਹਾਡੇ ਨਾਲ ਇਸ ਤਰ੍ਹਾਂ ਮਿਹਨਤ ਕਰਦੇ ਨੇ, ਉਹ ਵੀ ਡੋਰ ਲਾਉਣ ਦਾ ਕੰਮ ਕਰਦੇ ਆ ਰਹੇ ਨੇ। ਕਿਸ ਤਰ੍ਹਾਂ ਦੇ ਤੁਸੀਂ ਦੋਵੇਂ ਜੀ ਕੰਮ ਕਰਦੇ ਹੋ?
ਹਾਂ, ਬੜਾ ਸਾਥ ਦਿੱਤਾ ਉਹਨੇ, ਬਹੁਤ ਜ਼ਿਆਦਾ ਉਹਨੇ ਸਾਥ ਦਿੱਤਾ ਮੇਰਾ ਕੰਮ ਕਾਰ ਦੇ ਵਿੱਚ, ਜੰਮੂ ਸ਼ਹਿਰ ਦੇ ਵਿੱਚ। ਇੱਥੇ ਜੰਮੂ ਰੱਖੜੀ ਲੱਗਦੀ, ਉੱਥੇ ਉੱਥੇ ਪੰਦਰਾਂ ਵੀਹ ਬੰਦੇ ਲੱਗਦੇ ਸੀ ਕੰਮ ਕਰਨ ਦੇ। ਇਹਨਾਂ ਚਾਹ ਰੋਟੀ ਪਕਾਣੀ, ਭੁਗਤਾਉਂਦੇ ਰਹਿਣਾ। ਹਾਂ
ਪਰ ਅਸੀਂ ਦੇਖਿਆ ਜਦੋਂ ਤੁਸੀਂ ਦੱਸ ਰਹੇ ਹੋ ਵੀ ਚਾਹ ਰੋਟੀ ਤੇ ਲੈ ਕੇ ਆਉਂਦੇ ਹੁੰਦੇ ਸੀ, ਅੱਜ ਖੁਦ ਡੋਰ ਲਾ ਰਹੇ ਨੇ ਸਾਡੇ ਤੇ, ਕਿਸ ਤਰ੍ਹਾਂ ਦੇ ਦਿਓ?
ਹਾਂ, ਤੇ ਹੁਣ ਫਿਰ ਬੰਦੇ ਨਹੀਂ ਹੈਗੇ, ਬੰਦੇ ਕੰਮ ਛੱਡ ਗਏ। ਜਦੋਂ ਕੰਮ ਘੱਟ ਗਿਆ, ਬੰਦੇ ਕੰਮ ਹੀ ਛੱਡ ਗਏ। ਤੇ ਜ-
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਮਿਹਨਤਕਸ਼ ਲੋਕ ਨੇ। ਇਹਨਾਂ ਦਾ ਕਹਿਣਾ ਵੀ ਪਿਛਲੇ ਕਈ ਸਾਲਾਂ ਤੋਂ ਕੰਮ ਕਰਦੇ ਆ ਰਹੇ ਨੇ, ਡੋਰ ਲਾਉਣ ਦਾ ਕੰਮ ਕਰਦੇ ਆ ਰਹੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਪਰ ਘਰ ਦੇ ਹਾਲਾਤ ਜਿਹੜੇ ਨੇ ਬਹੁਤੇ ਵਧੀਆ ਨਹੀਂ ਹੈ। ਇਸ ਕਰਕੇ ਸਰਕਾਰ ਨੂੰ ਅਪੀਲ ਕੀਤੀ ਇਹਨਾਂ ਨੇ ਵੀ ਇਹਨਾਂ ਦਾ ਜਿਹੜਾ ਕੰਮਕਾਰ ਜਿਹੜਾ ਖਾਸ ਕਰਕੇ ਡੋਰ ਦਾ ਜਿਹੜਾ ਵਾ, ਇਸੇ ਤੋਂ ਰੋਜੀ ਰੋਟੀ ਖਾਣੀ ਹੁੰਦੀ ਆ, ਚਾਈਨਾ ਡੋਰ ਜਿਹੜੀ ਆ ਮਾਰਕੀਟ 'ਚੋਂ ਬੰਦ ਕੀਤੀ ਜਾਵੇ ਤਾਂ ਜੋ ਕਿ ਜਿਹੜਾ ਇਹਨਾਂ ਦੇ ਹਾਲਾਤ ਚੰਗੇ ਹੋ ਸਕਣ, ਇਹ ਜਿਹੜਾ ਪਰਿਵਾਰ ਨੇ ਇਹ ਰੋਟੀ ਖਾ ਸਕੇ। ਤੇ ਜਿਹੜੇ ਲੋਕਾਂ ਨਾਲ ਗੱਲਬਾਤ ਕਰਦੇ ਜਿਹੜੇ ਵੀਰ ਇੱਥੋਂ ਡੋਰ ਲੈਣ ਵਾਸਤੇ ਆਏ ਨੇ ਆਪਣੇ ਬੱਚਿਆਂ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਜ਼ਿਆਦਾਤਰ ਮਾਂ ਪਿਓ ਜਿਹੜੇ ਬੱਚਿਆਂ ਨੂੰ ਚਾਈਨਾ ਡੋਰ ਲੈ ਕੇ ਦੇ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਜਦੋਂ ਦੀ ਚਾਈਨਾ ਡੋਰ ਆਈ ਉਦੋਂ ਦੀ ਜਿਹੜੀ ਗੁੱਡੀ ਉਡਾਉਣ ਦੀ ਕਾਰਾਗਰੀ ਉਹ ਬਿਲਕੁਲ ਖਤਮ ਹੋ ਗਈ ਆ। ਅੱਜ ਕੱਲ੍ਹ ਤੇ ਇਹ ਆ ਕਿ ਚਾਈਨਾ ਦੀ ਡੋਰ ਬੱਚੇ ਨੂੰ ਵੀ ਦੇ ਦਿਓ, ਉਹ ਵੀ ਵੱਢ ਦਿੰਦਾ ਵਾ, ਤੇ ਇਹਦੇ ਕਰਕੇ ਬਹੁਤ ਨੁਕਸਾਨ ਵੀ ਹੋ ਰਿਹਾ ਚਾਈਨਾ ਡੋਰ ਦਾ, ਲੋਕਾਂ ਦੇ ਗਲੇ ਵੱਢੇ ਜਾ ਰਹੇ ਨੇ। ਚਲੋ ਅਸੀਂ ਤੇ ਕਹਿੰਦੇ ਆ ਕਿ ਉਹ ਬੰਦ ਹੋਵੇ, ਪਿੱਛੋਂ ਸਰਕਾਰ ਬੰਦ ਕਰਾਵੇ ਤੇ ਇਹ ਡੋਰ ਵਿਕੇ ਇਹਨਾਂ ਦੀ। ਤੇ
ਤੁਸੀਂ ਡੋਰ ਲੈਣ ਵਾਸਤੇ ਆਏ ਹੋ ਬੇਟੇ ਵਾਸਤੇ?
ਹਾਂਜੀ, ਡੋਰ ਲੈਣ ਆਏ ਜੀ ਬੇਟੇ ਵਾਸਤੇ।
ਅੱਛਾ, ਤੇ ਕਿਹੜੀ ਡੋਰ ਪਸੰਦ ਕੀਤੀ ਹੈ?
ਅਸੀਂ ਆ ਬਾਰਾਂ ਨੰਬਰ ਕੀਤੀ ਹੈ ਧਾਗੇ ਵਾਲੀ।
ਧਾਗੇ ਵਾਲੀ। ਤੇ ਬੱਚੇ ਜਿੱਦ ਨਹੀਂ ਕਰਦੇ ਸੀ ਵੀ ਪਾਪਾ ਅਸੀਂ ਇਹ ਡੋਰ ਨਹੀਂ ਲੈਣੀ, ਸਾਨੂੰ ਦੂਸਰੀ ਡੋਰ ਚਾਹੀਦੀ ਹੈ, ਸਾਡੀ ਗੁੱਡੀ ਬੋ ਹੋ ਜੂ ਇਹਦੇ ਨਾਲ?
ਹਾਂਜੀ। ਨਹੀਂ, ਬੱਚੇ ਤਾਂ ਕਹਿੰਦੇ ਪਰ ਹੁਣ ਰਿਸਕ ਹੈਗਾ ਵਾ, ਕੀ ਲੋੜ ਰਿਸਕ ਲੈਣ ਦੀ। ਇਹਦੇ ਕਰਕੇ ਅਸੀਂ ਕਿਹਾ ਕਿ ਬੱਚੇ ਇਹਨਾਂ ਉਡਾ ਕੇ ਵੇਖੋ ਵੀ ਵੱਢੇਗੀ। ਹੌਲੀ ਹੌਲੀ ਚਾਲੂ ਕਰਾਂਗੇ ਤੇ ਆਪੇ ਕੰਮ ਚੱਲੇਗਾ।
ਕੀ ਲੱਗਦਾ ਨਹੀਂ ਸੀ ਪਹਿਲੀਆਂ ਜਿਹੜੀਆਂ ਖਾਸ ਕਰਕੇ ਜਿਹੜੀਆਂ ਲੋਹੜੀਆਂ ਹੁੰਦੀਆਂ ਸੀ, ਅਸੀਂ ਦੇਖਦੇ ਵੀ ਡੋਰਾਂ ਜਿਹੜੀਆਂ ਸੀ ਧਾਗੇ ਵਾਲੀ ਡੋਰਾਂ ਦੇ ਨਾਲ ਜਿਹੜੇ ਕਿ ਗੁੱਡੀਆਂ ਉਡਾਈ ਜਾਂਦੀਆਂ ਸੀ ਤੇ ਬੜੀ ਵਧੀਆ ਲੋਹੜੀ ਮਨਾਈ ਜਾਂਦੀ ਸੀ। ਜਦੋਂ ਦੀ ਚਾਈਨਾ ਡੋਰ ਮਾਰਕੀਟ 'ਚ ਆ ਗਈ ਆ, ਕਿਤੇ ਕਿਤੇ ਲੋਕਾਂ ਦੀ ਜਾਨ ਜੋਖਮ 'ਚ ਪੈ ਗਈ ਹੈ।
ਦੇਖੋ ਜੀ, ਪਹਿਲਾਂ ਗੁੱਡੀ ਉਡਾਉਣ ਦਾ ਮਜ਼ਾ ਹੀ ਵੱਖਰਾ ਸੀ। ਪਹਿਲਾਂ ਮਜ਼ਾ ਇੰਨਾ ਵਧੀਆ ਹੁੰਦਾ ਸੀ ਕਿ ਜਦੋਂ ਗੁੱਡੀ ਉਡਾਈ ਦੀ ਸੀ ਕਿ ਲੋਕਾਂ ਨੂੰ ਪਤਾ ਹੁੰਦਾ ਸੀ ਅਸੀਂ ਇੱਥੇ ਪੇਚਾ ਕੱਟ ਆਉਣਾ ਵਾ, ਤੇ ਚਾਈਨਾ ਦੀ ਡੋਰ ਦਾ ਕੋਈ ਪਤਾ ਨਹੀਂ ਇਹ ਪੇਚਾ ਕਦੋਂ ਕੱਟਿਆ ਜਾਣਾ ਕਦੋਂ ਨਹੀਂ। ਕਿਸੇ ਵੇਲੇ ਬਹੁਤ ਲੰਬੇ ਪੇਚੇ ਹੋ ਜਾਂਦੇ ਆ, ਇਹਦੇ ਕਰਕੇ ਨੁਕਸਾਨ ਵੀ ਕਰਦੀ ਆ। ਤੇ ਹੁਣ ਅਸੀਂ ਕੋਸ਼ਿਸ਼ ਕਰੀਏ ਕਿ ਧਾਗੇ ਵਾਲੀ ਡੋਰ ਵਰਤੀਏ।
ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ, ਮੈਂ ਜਿਵੇਂ ਗੱਲ ਕੀਤੀ ਵੀਰ ਨਾਲ ਵੀ ਇੱਥੇ ਜਿਹੜੇ ਅੱਡੇ ਦੇ ਖਾਸ ਕਰਕੇ ਜਿਹੜੇ ਡੋਰਾਂ ਲਾਉਂਦੇ ਜ਼ਿਆਦਾ ਆਦਮੀ ਲਾਉਂਦੇ ਨੇ, ਪਰ ਅਸੀਂ ਦੇਖਿਆ ਵੀ ਇੱਥੇ ਇੱਕ ਆਂਟੀ ਜੇ ਆ ਜਿਨ੍ਹਾਂ ਦਾ ਨਾਂ ਰਾਣੀ ਆ, ਰਾਣੀ ਦਾ ਅੱਡਾ ਵੀ ਇਹਨਾਂ ਨੂੰ ਕਿਹਾ ਜਾਂਦਾ ਵਾ, ਉਹਨਾਂ ਦੀ ਡੋਰ ਕਹਿੰਦੇ ਹੱਥ ਦੀ ਲੱਗੀ ਹੋਈ ਬਹੁਤ ਵਧੀਆ ਵਾ। ਉਹਨਾਂ ਇੱਥੇ ਡੋਰ ਲੱਗੀ ਲਈ ਆ, ਕਿਹੜੀ ਡੋਰ ਲਈ ਉਹਨਾਂ ਕੋਲ?
ਬਿਲਕੁਲ ਜੀ, ਇਹਨਾਂ ਦੇ ਹੱਥ ਦੀ ਡੋਰ ਲੱਗੀ ਲਈ ਆ, ਔਰ ਅਸੀਂ ਹੁਣ ਜਾ ਕੇ ਉਡਾਵਾਂਗੇ ਵੀ ਤੇ ਵਧੀਆ ਲੱਗੀ ਤੇ ਫਿਰ ਹੋਰ ਲੈ ਕੇ ਜਾਵਾਂਗੇ।
ਤੇ ਜਿਹੜੇ ਮਾਂ ਬਾਪ ਮਾਂ ਜਿਹੜੇ ਮਾਂ ਬਾਪ ਨੇ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਵਰਤਣ ਵਾਸਤੇ ਕਹਿੰਦੇ ਨੇ ਜਾਂ ਲੈ ਕੇ ਦਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਚੀਜ਼ ਬਾਜ਼ਾਰ 'ਚ ਆਈ ਆ ਉਹ ਵਿਕਣ ਦੀ ਆ, ਪਰ ਚੱਕਰ ਇਹ ਆ ਕਿ ਪਿੱਛੋਂ ਬੰਦ ਹੋਣੀ ਚਾਹੀਦੀ ਹੈ ਡੋਰ। ਜੇ ਪਿੱਛੋਂ ਨਾ ਆਊਗੀ ਤੇ ਉਹ ਐਟੋਮੈਟਿਕ ਗਾਂਹ ਬੱਚੇ ਨਹੀਂ ਲੈਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਅ, ਨਹਿਰ ਦੀਆਂ, ਜਿੱਥੇ ਕਿ ਨਹਿਰ ਦੇ ਕੰਢੇ ਜਿਹੜਾ ਕਿ ਡੋਰ ਲਗਾਈ ਜਾ ਰਹੀ ਆ ਅਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਵਾਸਤੇ ਵੱਧ ਤੋਂ ਵੱਧ ਜਿਹੜੀ ਕਿ ਇਸ ਡੋਰ ਦੀ ਵਰਤੋਂ ਕੀਤੀ ਜਾਵੇ, ਤਾਂ ਜੋ ਕਿ ਇਹਨਾਂ ਦੇ ਜਿਹੜੇ ਹੱਥਾਂ ਦਾ ਜਾਂ ਜਿਹੜੀ ਜਾਨ ਦਾ ਜਿਹੜਾ ਜੋਖਮ ਨਾ ਆ ਸਕੇ। ਅਤੇ ਜਿਹੜੀ ਅਸਲ ਜਿਹੜੀ ਡੋਰ ਆ, ਇਹ ਧਾਗੇ ਵਾਲੀ ਡੋਰ ਨੂੰ ਹੀ ਜਿਹੜਾ ਮੰਨਿਆ ਜਾਂਦਾ ਵਾ। ਲੋਹੜੀ ਜਿਹੜੀ ਆ ਖਾਸ ਕਰਕੇ ਇਸੇ ਡੋਰ ਦੇ ਨਾਲ ਜਿਹੜੀ ਕਿ ਮਨਾ ਕੇ ਗੁੱਡੀਆਂ ਦੀ ਜਿਹੜੀ ਲੋਹੜੀ ਮਨਾਈ ਜਾਂਦੀ ਆ। ਜਿਹੜੇ ਵੀਰ ਜੀ ਇੱਥੇ ਡੋਰ ਲੈਣ ਵਾਸਤੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ। ਮੇਰੀ ਸਾਹਮਣੇ ਸ਼ਾਪ ਹੈ, ਮੇਰੇ ਸਾਹਮਣੇ ਇਹਨਾਂ ਨੂੰ ਕਾਫੀ ਦਸ ਬਾਰਾਂ ਸਾਲ ਹੋ ਗਏ ਅੱਡਾ ਲਗਾਉਂਦਿਆਂ ਨੂੰ। ਬਹੁਤ ਪੁਰਾਣਾ ਇਹਨਾਂ ਦਾ ਅੱਡਾ, ਸਵਾਰ ਸਰਦਾਰ ਸਵਰਨ ਸਿੰਘ ਹੋਣੀ ਪਹਿਲੇ ਲਗਾਉਂਦੇ ਰਹੇ ਆ। ਉਹਨਾਂ ਦਾ ਬੇਟਾ ਵਾ ਗੁਰਬਚਨ ਸਿੰਘ ਅਤੇ ਉਹਨਾਂ ਦੇ ਜੋ ਵਾਈਫ ਆ, ਦੋਨੋਂ ਰਲ ਕੇ ਮਿਹਨਤ ਕਰਦੇ। ਗਰਮੀਆਂ ਦੇ ਵਿੱਚ ਵੀ ਲੱਗੇ ਹੁੰਦੇ ਆ। ਜਿਸ ਤਰ੍ਹਾਂ ਕਿ ਸੀਜ਼ਨ ਆ ਜਾਂਦਾ, ਜਿਸ ਤਰ੍ਹਾਂ ਜੰਮੂ ਦਾ ਆ ਜਾਂਦਾ, ਫਿਰ ਉੱਥੋਂ ਦੀ ਡੋਰ ਜਿਹੜੀ ਆ ਉੱਥੋਂ ਦਾ ਫਿਰ ਮਤਲਬ ਕਿ ਭੁਗਤਾਨ ਕਰਦੇ ਆ। ਅਤੇ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਅੱਜ ਦੀ ਜਨਰੇਸ਼ਨ ਆ ਉਹਨੂੰ ਇਹ ਚੀਜ਼ ਦਾ ਨਹੀਂ ਪਤਾ ਹੈਗਾ, ਠੀਕ ਹੈ ਜੀ, ਇਹਦਾ ਨੁਕਸਾਨ ਕੋਈ ਨਹੀਂ ਹੈਗਾ। ਅਤੇ ਪੇਰੈਂਟਸ ਵੀ ਆਪਣੀ ਜ਼ਿੰਮੇਵਾਰੀ ਸਮਝਣ ਕਿ ਬੱਚਿਆਂ ਨੂੰ ਇਹੀ ਡੋਰ ਦੇਣ। ਤਾਂ
ਤੇ ਵੀ ਇਸ ਵੀਰ ਜੀ, ਅਸੀਂ ਦੇਖਿਆ ਵੀ ਖਾਸ ਕਰਕੇ ਮੈਂ ਅਸੀਂ ਜਿਵੇਂ ਗੱਲ ਕੀਤੀ ਹੈ ਵੀ ਅੱਗੇ ਅਸੀਂ ਦੇਖਦੇ ਵੀ ਜਿਵੇਂ ਆਦਮੀ ਜਿਹੜੇ ਨੇ ਉਹ ਡੋਰਾਂ ਲਾਉਂਦੇ ਨੇ। ਅਸੀਂ ਦੇਖਿਆ ਵੀ ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਬਹੁਤ ਘੱਟ ਨੇ ਜਿੱਥੇ ਕਿ ਔਰਤਾਂ ਅੱਡੇ ਲਾਉਂਦੀਆਂ ਨੇ। ਅਸੀਂ ਦੇਖਿਆ ਆਂਟੀ ਦਾ ਅੱਡਾ ਬਹੁਤ ਮਸ਼ਹੂਰ ਹੈ, ਕਹਿੰਦੇ ਰਾਣੀ ਦਾ ਅੱਡਾ ਕਿਹਾ ਜਾਂਦਾ, ਤੇ ਇਹਨਾਂ ਹੱਥ ਦੀ ਬਣਾਈ ਹੋਈ ਜਿਹੜੀ ਡੋਰ ਬਹੁਤ ਵਧੀਆ ਵਾ।
ਹਾਂਜੀ, ਰਾਣੀ ਦਾ।
ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜੀ?
ਹਾਂਜੀ, ਬਹੁਤ ਮਿਹਨਤ ਕਰਦੇ ਜੀ, ਬਹੁਤ ਮਿਹਨਤ। ਮੈਂ ਦੇਖਦਾ ਕਿ ਦੋਨੋਂ ਹਸਬੈਂਡ ਵਾਈਫ ਆਪਸ ਵਿੱਚ ਦੋਨੋਂ ਰਲ ਕੇ ਮਿਹਨਤ ਕਰਦੇ। ਕਿਸੇ ਟਾਈਮ ਇਹਨਾਂ ਕੋਲ ਦੇਖੀਦੇ ਕਿ ਦਸ ਤੋਂ ਲੈ ਕੇ ਪੰਦਰਾਂ ਕਾਰੀਗਰ ਇਹਨਾਂ ਦੇ ਅੰਡਰ ਕੰਮ ਕਰਦੇ ਹੁੰਦੇ ਸੀ, ਪਰ ਜਿਉਂ ਜਿਉਂ ਰੁਝਾਨ ਲੋਕਾਂ ਦਾ ਖਤਮ ਹੋ ਚੁੱਕਾ ਧਾਗੇ ਵੱਲੋਂ ਅਤੇ ਲੋਕ ਸਿੰਥੈਟਿਕ ਡੋਰ ਵਾਲੇ ਬੰਨੇ ਜ਼ਿਆਦਾ ਚਲੇ ਗਏ ਅਤੇ ਉਹ ਰੁਝਾਨ ਜਿਹੜਾ ਵਾ ਅੱਡਿਆਂ ਦਾ ਉਹ ਖਤਮ ਹੁੰਦਾ ਗਿਆ। ਹੁਣ ਤੁਸੀਂ ਸ਼ਹਿਰ ਦੇ ਵਿੱਚ ਵੇਖੋ, ਦੋ ਤੋਂ ਲੈ ਕੇ ਤਿੰਨ ਅੱਡੇ ਤਕਰੀਬਨ ਤੁਹਾਨੂੰ ਮਿਲਣਗੇ, ਜਿੱਥੇ ਕਿ ਥੋੜ੍ਹੇ ਬਹੁਤੇ ਦੁਕਾਨਦਾਰ ਵੀ ਆ ਕੇ ਇਹਨਾਂ ਕੋਲ ਸੀਜ਼ਨ ਆਪਣੇ ਆਊਟ ਸੀਜ਼ਨ ਆਪਣਾ ਆ ਕੇ ਸਟਾਕ ਬਣਾਉਂਦੇ ਨੇ, ਤਾਂ ਜੋ ਜਿਸ ਤਰ੍ਹਾਂ ਜਿਹੜੇ ਪਤੰਗਬਾਜ਼ੀ ਦੇ ਸਪੈਸ਼ਲ ਜਿਹੜੇ ਸ਼ੌਕੀਨ ਬੰਦੇ ਹੁੰਦੇ ਆ, ਉਹਨਾਂ ਵਾਸਤੇ ਡੋਰ ਲਾਉਂਦੇ ਨੇ।
ਤੇ ਮੈਨੂੰ ਦੱਸੋ ਵੀ ਤੁਸੀਂ ਅ, ਆਂਟੀ ਜੀ ਕੋਲ ਆਏ ਜੇ, ਕਿਹੜੀ ਡੋਰ ਲੈ ਕੇ ਚੱਲੇ ਜੇ ਤੇ ਬੱਚਿਆਂ ਵੱਲੋਂ ਡਿਮਾਂਡ ਹੀ ਕੀਤੀ ਗਈ ਤੁਹਾਨੂੰ ਵੀ ਅਸੀਂ ਪਾਪਾ ਚਾਈਨਾ ਡੋਰ ਹੀ ਲੈਣੀ ਆ, ਜਿਹਨਾਂ ਚਾਈਨਾ ਡੋਰ ਗੁੱਡੀਆਂ ਬਹੁਤ ਜਾਂਦੀਆਂ, ਕਿਸ ਤਰ੍ਹਾਂ ਦੇ ਜੀ?
ਇਹ ਬਾਰਾਂ ਤਾਰੀ ਹੈ ਜੀ, ਇਹ ਸਪੈਸ਼ਲ ਇਹਨਾਂ ਨੇ ਕੱਢੀ। ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜੀ, ਠੀਕ ਹੈ ਜੀ। ਅਤੇ ਅਗਰ ਕਿਸੇ ਦੇ ਲੰਘਦੇ ਦੇ ਗਲ ਦੇ ਵਿੱਚ ਵੀ ਪੈ ਜੇ ਜਾਂ ਇਹ ਨੁਕਸਾਨ ਨਹੀਂ ਕਰੇਗੀ ਕਿਸੇ ਨੂੰ, ਅਤੇ ਬਟ ਇਹ ਆ ਕਿ ਵਰਤਣੀ ਚਾਹੀਦੀ ਆ, ਠੀਕ ਹੈ ਜੀ।
ਕਿਸ ਤਰ੍ਹਾਂ ਦੇ ਤੁਸੀਂ ਵੀ ਇਸ ਸਾਹਮਣੇ ਤੁਹਾਡਾ ਕਾਰੋਬਾਰ ਆ, ਇਹ ਜੀਟੀ ਰੋਡ ਵਗਦਾ ਵਾ, ਕੀ ਲੱਗਦਾ ਕਦੀ ਹਾਦਸਾ ਹੋ ਜਾਂਦਾ? ਤੁਸੀਂ ਦੇਖਿਆ ਕਦੀ ਚੀਜ਼ ਨੂੰ ਲੈ ਕੇ ਲੋਕਾਂ ਦੇ ਗਲਾਂ ਵਿੱਚ ਚਾਈਨਾ ਡੋਰ ਪੈਣ ਦੇ ਨਾਲ ਲੋਕਾਂ ਦੇ ਗਲੇ ਵੱਢੇ ਜਾਂਦੇ ਨੇ, ਲੋਕਾਂ ਦੇ ਕੰਨ ਵੱਢੇ ਜਾਂਦੇ ਨੇ?
ਹਾਂਜੀ, ਕਈ ਵਾਰ ਵੇਖਿਆ ਜੀ, ਇੱਥੇ ਕਈ ਵਾਰ ਵੇਖਿਆ ਕੋਈ ਜਿਸ ਤਰ੍ਹਾਂ ਕਿ ਡੋਰ ਲਮਕਦੀ ਹੋਵੇ ਅਤੇ ਕਈਆਂ ਦੇ ਗਲੇ ਨੂੰ ਵੀ ਫਿਰੀ ਆ। ਕੱਲ੍ਹ ਦੀ ਇੱਕ ਖਬਰ ਆਈ ਹੈ ਕਿ ਇੱਕ ਲੜਕੇ ਦੀ ਮਤਲਬ ਕਿ ਡੈਥ ਵੀ ਹੋ ਚੁੱਕੀ ਹੈ ਤੇ ਨਹੀਂ ਵਰਤਣੀ ਨਹੀਂ ਚਾਹੀਦੀ। ਮੈਂ ਤਾਂ ਮੈਸੇਜ ਦੇਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ। ਬਾਕੀ ਪ੍ਰਸ਼ਾਸਨ ਵੀ ਆਪਣੀ ਚਲੋ ਬਹੁਤ ਸਖਤਾਈ ਦੇ ਨਾਲ ਪੇਸ਼ ਆ ਰਹੇ ਨੇ ਤੇ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਇਸ ਚੀਜ਼ ਦਾ ਬਾਇ ਬਾਇਓ ਬਾਈਕਾਟ ਕਰਕੇ ਤੇ ਧਾਗੇ ਦੀ ਡੋਰ ਵਰਤੀ ਜਾਵੇ।
ਕੀ ਲੱਗਦਾ ਪਿਛਲੇ ਸਾਲ ਦੇ ਨਾਲੋਂ ਐਤਕੀ ਜਿਹੜਾ ਵਾ ਸਰ ਪ੍ਰਸ਼ਾਸਨ ਨੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਨੇ, ਸਖਤਾਈ ਲੱਗਦੀ ਆ? ਕਿਉਂਕਿ ਅਸੀਂ ਦੇਖਿਆ ਪਿਆ ਕਿ ਚਾਈਨਾ ਡੋਰ ਬਹੁਤ ਘੱਟ ਵੇਖਣ ਨੂੰ ਮਿਲਦੀ ਆ, ਜ਼ਿਆਦਾ ਅੱਡੇ ਦੇ ਲੋਕੀ ਜਿਹੜਾ ਡੋਰ ਖਰੀਦਣਾ ਪਸੰਦ ਕਰ ਰਹੇ ਨੇ।
ਹਾਂਜੀ ਹਾਂਜੀ, ਕਾਫੀ ਵੈਸੇ ਤਾਂ ਫਰਕ ਹੈ ਵਾ, ਬਟ ਇਹ ਜੋ ਚਾਈਨਾ ਦੀ ਡੋਰ ਜੋ ਵੇਚਣ ਦਾ ਜੋ ਧੰਦਾ ਕਰਦੇ ਆ, ਕੁਝ ਦੂਸਰੇ ਕਾਰੋਬਾਰਾਂ ਦੇ ਨਾਲ ਜੁੜੇ ਲੋਕ ਨੇ, ਜਿਨ੍ਹਾਂ ਤੱਕ ਪ੍ਰਸ਼ਾਸਨ ਦੀ ਪਹੁੰਚ ਕਰਨੀ ਥੋੜ੍ਹੀ ਜਿਹੀ ਔਖੀ ਹੈਗੀ ਆ। ਬਟ ਚਲੋ ਸਰਕਾਰ ਨੂੰ ਅਗਾਂਹ ਵੀ ਚਾਹੀਦਾ ਕਿ ਜਿੱਥੇ ਵੀ ਕੋਈ ਉਡਾਉਂਦਾ ਫੜਿਆ ਜਾਵੇ ਸਿੰਥੈਟਿਕ ਡੋਰ, ਔਰ 'ਤੇ ਵੀ ਕਾਰਵਾਈ ਕਰਨੀ ਕਰਨ ਬਣਦੀ ਹੈ।
ਸਾਡੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਪਤੰਗਬਾਜ਼ੀ ਤੁਸੀਂ ਵੀ ਕਰਨੀ ਆ ਤੇ ਇਸੇ ਡੋਰ ਦੇ ਨਾਲ ਪਤੰਗਬਾਜ਼ੀ ਕਰੋ ਤਾਂ ਜੋ ਕਿ ਤੁਹਾਡੀ ਤੁਹਾਡੀ ਜਾਨ ਜਿਹੜੀ ਆ ਉਹ ਜੋਖਮ 'ਚ ਨਾ ਪਵੇ। ਅਤੇ ਕਿਤੇ ਕਿ ਸਰਕਾਰ ਵੱਲੋਂ ਵੀ ਜਿਹੜੇ ਕੀ ਹੈ ਪਾਬੰਦੀ ਆ ਚਾਈਨਾ ਡੋਰ ਤੇ, ਅਤੇ ਧਾਗੇ ਵਾਲੀ ਜਿਹੜੀ ਡੋਰ ਨੂੰ ਅਸਲ ਜਿਹੜੀ ਕਿ ਲੋਹੜੀ ਮਨਾਈ ਜਾਂਦੀ ਆ, ਇਸੇ ਨਾਲ ਹੀ ਜਿਹੜੀ ਕਿ ਪਤੰਗ ਉਡਾਉਣੀ ਚਾਹੀਦੀ ਆ। ਤੁਸੀਂ ਦੇਖਿਆ ਵੀ ਰਾਣੀ ਜਿਹੜੀ ਆਂਟੀ ਆ ਉਸੇ ਅੱਡੇ ਤੇ ਅੱਜ ਆਏ ਆ, ਬੜੇ ਕਈ ਸਾਲਾਂ ਤੋਂ ਜਿਹੜਾ ਕਿ ਇਹ ਡੋਰ ਲਾਉਣ ਦਾ ਕੰਮ ਕਰਦੇ ਆ ਰਹੇ ਨੇ ਅਤੇ ਇਹਨਾਂ ਦਾ ਜਿਹੜਾ ਹੱਥ ਦੀ ਬਣਾਈ ਹੋਈ ਡੋਰ ਕਹਿੰਦੇ ਬਹੁਤ ਦੂਰ ਦੂਰ ਤੱਕ ਜਾਂਦੀ ਆ ਅਤੇ ਲੋਕ ਬਹੁਤ ਪਸੰਦ ਕਰਦੇ ਨੇ। ਇਸ ਕਰਕੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜੇ ਕਿ ਇਹਨਾਂ ਦੇ ਹੱਥ ਦੀ ਬਣਾਈ ਹੋਈ ਜਿਹੜੀ ਡੋਰ ਆ ਵੱਧ ਤੋਂ ਵੱਧ ਲੋਕ ਸਪੋਰਟ ਕਰ ਸਕਣ ਅਤੇ ਲੈ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।